ਭੋਗ ਦੇ ਸਮਾਗਮ ਤੇ ਜਿਹੜੇ ਅੰਤਿਮ ਰਸਮਾਂ ਹੋਈਆਂ ਨੇ ਬੱਚੇ ਦੀਆਂ, ਉੱਥੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ Dilroz ਦਾ ਪਰਿਵਾਰ। Dilroz ਜਿਹੜਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਬੱਚੀ ਦੇ ਨੂੰ ਕਤਲ ਕੀਤਾ ਗਿਆ ਇੱਕ ਗੁਆਂਢਣ ਦੇ ਵੱਲੋਂ। Dilroz ਦੀ ਉਸ ਮਾੜੀ ਘਟਨਾ ਵੇਲੇ ਵੀ ਸਾਰਾ ਪੰਜਾਬ ਹੀ ਨਹੀਂ, ਬਾਹਰ ਰਹਿੰਦੇ ਪੰਜਾਬੀ ਦੀ ਵੀ ਹਮਦਰਦੀ ਜੁੜ ਗਈ ਸੀ ਔਰ ਢਾਈ ਸਾਲ ਬਾਅਦ ਫਾਂਸੀ ਦੀ ਸਜ਼ਾ ਮਿਲਦੀ ਹੈ ਉਸ ਕਾਤਲ ਨੂੰ। ਪਰ ਇਸ ਕੇਸ ਨੂੰ ਜਦ ਬਾਰੇ ਜਦੋਂ ਤੁਹਾਡਾ ਪਤਾ ਲੱਗਦਾ ਹੈ ਤਾਂ ਤੁਹਾਡੇ ਜ਼ਿਹਨ ਵਿੱਚ ਕੀ ਕੀ ਗੱਲਾਂ ਆਈਆਂ, ਕਿਉਂਕਿ ਦੁੱਖ ਪਹਿਲਾਂ ਵੀ ਬੜਾ ਤੁਸੀਂ ਝੱਲਿਆ, ਹੁਣ ਇਸ ਤਰ੍ਹਾਂ ਇਸ ਬੱਚੇ ਨਾਲ ਹੋ ਗਿਆ?
ਉਹੀ ਸੇਮ ਮੈਨੂੰ ਆਪਣੀ ਬੇਟੀ ਦਾ ਸਾਰਾ ਸੀਨ ਦੁਬਾਰਾ ਯਾਦ ਆ ਗਿਆ, ਜਿੱਦਾਂ ਉਹ ਲੈ ਕੇ ਪਾਪਾ ਨੂੰ ਲੈ ਗਈ ਸੀ ਮੇਰੀ ਬੇਟੀ ਨੂੰ ਜੀ, ਉੱਦਾਂ ਹੀ ਇਹ ਲੈ ਕੇ ਜਾ ਰਿਹਾ ਜੀ। ਉੱਦਾਂ ਦੁਬਾਰਾ ਸਾਰਾ ਉਹੀ ਸੀਨ ਮੇਰੀਆਂ ਅੱਖਾਂ ਦੇ ਸਾਹਮਣੇ ਦੁਬਾਰਾ ਫੇਰ ਆ ਗਿਆ ਜੀ ਵੀ ਇਹ ਕੀ ਪੰਜਾਬ 'ਚ ਹੋ ਕੀ ਰਿਹਾ ਜੀ ਇਹ।
ਤੁਸੀਂ ਤਾਂ ਪਹਿਲਾਂ ਹੀ ਬੜਾ ਦਰਦ ਹੰਡਾਇਆ ਤੇ ਉਸ ਤੋਂ ਬਾਅਦ ਪਰਿਵਾਰ ਦੇ ਕੋਲ ਇਸੇ ਕਰਕੇ ਸਪੈਸ਼ਲ ਪੁੱਜੇ ਹੋ ਹੌਸਲਾ ਅਫਜ਼ਾਈ ਕਰਨ ਦੇ ਲਈ ਕਿ ਲੜਾਂਗੇ ਇਨਸਾਫ ਲਈ।
ਬਿਲਕੁਲ ਜੀ, ਜਦੋਂ ਸਾਡੇ ਨਾਲ ਹੈਪਨ ਹੋਇਆ ਸੀਗਾ ਜੀ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਸੀਗੇ ਜੀ ਸਾਡੇ ਨਾਲ ਜੀ, ਸਾਡਾ ਦੁੱਖ ਸਾਂਝਾ ਕਰਨੀ ਸਾਡੇ ਨਾਲ ਜੀ। ਉਹ ਵੀ ਤਾਂ ਬੱਚਾ ਸਭ ਦਾ ਹੀ ਹੈ ਜੀ, ਬੱਚਾ ਸਾਡਾ ਵੀ ਆਪਣਾ ਜੀ, ਬੱਚਿਆਂ 'ਚ ਤਾਂ ਕੋਈ ਫਰਕ ਨਹੀਂ ਹੁੰਦਾ ਜੀ। ਪਰ ਅਸੀਂ ਵੀ ਫਿਰ ਦੁੱਖ ਵੰਡਾਉਣ ਵਾਸਤੇ ਆਏ ਹਾਂ ਜੀ। ਉਹ ਵੀ ਦਿਨ ਦੂਰ ਨਹੀਂ ਜਦੋਂ ਇਹਨੂੰ ਫਾਂਸੀ ਦੀ ਸਜ਼ਾ ਹੋਊਗੀ ਜੀ, ਇਹਨਾਂ ਦੀ ਵੀ ਉਸ ਉਹਨੂੰ ਵੀ ਫਾਂਸੀ ਦੀ ਸਜ਼ਾ ਜ਼ਰੂਰ ਹੋਊਗੀ ਜੀ।
Hoshiarpur ਦੇ ਵਿੱਚ ਇੱਕ ਦਰਿੰਦੇ ਦੇ ਵੱਲੋਂ ਬੱਚੇ ਨਾਲ ਕੀਤੀ ਗਈ ਮਾੜੀ ਹਰਕਤ ਨੂੰ ਲੈ ਕੇ ਸਾਰੀ ਦੁਨੀਆ ਕੋਸ ਰਹੀ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਔਰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਇੱਥੇ ਅਸੀਂ ਗੱਲ ਕਰਾਂਗੇ, ਉਸੇ ਬੱਚੇ ਦੇ ਜੱਦੀ ਪਿੰਡ ਖੜੇ ਹਾਂ। ਇੱਥੇ ਭੋਗ ਦੇ ਸਮਾਗਮ ਤੇ ਜਿਹੜੇ ਅੰਤਿਮ ਰਸਮਾਂ ਹੋਈਆਂ ਨੇ ਬੱਚੇ ਦੀਆਂ, ਉੱਥੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ Dilroz ਦਾ ਪਰਿਵਾਰ। Dilroz ਜਿਹੜਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਬੱਚੀ ਦੇ ਨੂੰ ਕਤਲ ਕੀਤਾ ਗਿਆ ਇੱਕ ਗੁਆਂਢਣ ਦੇ ਵੱਲੋਂ। ਉਹਨਾਂ ਦੇ ਪਿਤਾ ਤੇ ਉਹਨਾਂ ਦੇ ਦਾਦਾ ਜੀ ਵੀ ਇੱਥੇ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਆ ਬਾਈ ਜੀ, ਆ Dilroz ਦੀ ਉਸ ਮਾੜੀ ਘਟਨਾ ਵੇਲੇ ਵੀ ਸਾਰਾ ਪੰਜਾਬ ਹੀ ਨਹੀਂ, ਬਾਹਰ ਰਹਿੰਦੇ ਪੰਜਾਬੀ ਦੀ ਵੀ ਹਮਦਰਦੀ ਜੁੜ ਗਈ ਸੀ ਔਰ ਢਾਈ ਸਾਲ ਬਾਅਦ ਫਾਂਸੀ ਦੀ ਸਜ਼ਾ ਮਿਲਦੀ ਹੈ ਉਸ ਕਾਤਲ ਨੂੰ। ਪਰ ਇਸ ਕੇਸ ਨੂੰ ਜਦ ਬਾਰੇ ਜਦੋਂ ਤੁਹਾਡਾ ਪਤਾ ਲੱਗਦਾ ਹੈ ਤਾਂ ਤੁਹਾਡੇ ਜ਼ਿਹਨ ਵਿੱਚ ਕੀ ਕੀ ਗੱਲਾਂ ਆਈਆਂ, ਕਿਉਂਕਿ ਦੁੱਖ ਪਹਿਲਾਂ ਵੀ ਬੜਾ ਤੁਸੀਂ ਝੱਲਿਆ, ਹੁਣ ਇਸ ਤਰ੍ਹਾਂ ਇਸ ਬੱਚੇ ਨਾਲ ਹੋ ਗਿਆ?
ਬਿਲਕੁਲ ਜੀ, ਜਦੋਂ ਇਹ ਨਿਊਜ਼ ਚੱਲੀ ਆ ਜੀ, ਉਦੋਂ ਤਾਂ ਪਹਿਲਾਂ ਤਾਂ ਮੈਂ ਇੱਕ ਵਾਰੀ ਦੇਖਿਆ, ਦੁਬਾਰਾ ਫਿਰ ਦੇਖਿਆ ਲਈ ਵੀ ਇਹ ਕੀ ਹੋ ਰਿਹਾ ਜੀ। ਉਹੀ ਸੇਮ ਮੈਨੂੰ ਆਪਣੀ ਬੇਟੀ ਦਾ ਸਾਰਾ ਸੀਨ ਦੁਬਾਰਾ ਯਾਦ ਆ ਗਿਆ, ਜਿੱਦਾਂ ਉਹ ਲੈ ਕੇ ਪਾਪਾ ਨੂੰ ਲੈ ਗਈ ਸੀ ਮੇਰੀ ਬੇਟੀ ਨੂੰ ਜੀ, ਉੱਦਾਂ ਹੀ ਇਹ ਲੈ ਕੇ ਜਾ ਰਿਹਾ ਜੀ। ਉੱਦਾਂ ਦੁਬਾਰਾ ਸਾਰਾ ਉਹੀ ਸੀਨ ਮੇਰੀਆਂ ਅੱਖਾਂ ਦੇ ਸਾਹਮਣੇ ਦੁਬਾਰਾ ਫੇਰ ਆ ਗਿਆ ਜੀ ਵੀ ਇਹ ਕੀ ਪੰਜਾਬ 'ਚ ਹੋ ਕੀ ਰਿਹਾ ਜੀ ਇਹ। ਬੱਚਿਆਂ ਲਈ ਇੰਨਾ ਕੁਛ ਸਮਝ ਤੋਂ ਬਾਹਰ ਹੋ ਰਿਹਾ ਜੀ।
ਮਤਲਬ ਬੱਚਿਆਂ ਦੀ ਸੇਫਟੀ ਦੀ ਜਦੋਂ ਗੱਲ ਆਉਂਦੀ ਹੈ, ਹਰੇਕ ਮਾਪਿਆਂ ਦੀ ਜੁੜੀ ਹੁੰਦੀ ਹੈ ਭਾਵਨਾ। ਤੁਸੀਂ ਤਾਂ ਪਹਿਲਾਂ ਹੀ ਬੜਾ ਦਰਦ ਹੰਡਾਇਆ ਤੇ ਉਸ ਤੋਂ ਬਾਅਦ ਪਰਿਵਾਰ ਦੇ ਕੋਲ ਇਸੇ ਕਰਕੇ ਸਪੈਸ਼ਲ ਪੁੱਜੇ ਹੋ ਹੌਸਲਾ ਅਫਜ਼ਾਈ ਕਰਨ ਦੇ ਲਈ ਕਿ ਲੜਾਂਗੇ ਇਨਸਾਫ ਲਈ।
ਬਿਲਕੁਲ ਜੀ, ਜਦੋਂ ਸਾਡੇ ਨਾਲ ਹੈਪਨ ਹੋਇਆ ਸੀਗਾ ਜੀ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਸੀਗੇ ਜੀ ਸਾਡੇ ਨਾਲ ਜੀ, ਸਾਡਾ ਦੁੱਖ ਸਾਂਝਾ ਕਰਨੀ ਸਾਡੇ ਨਾਲ ਜੀ, ਤੇ ਸਾਡਾ ਵੀ ਫਰਜ਼ ਬਣਦਾ ਜੀ। ਉਹ ਵੀ ਤਾਂ ਬੱਚਾ ਸਭ ਦਾ ਹੀ ਹੈ ਜੀ, ਬੱਚਾ ਸਾਡਾ ਵੀ ਆਪਣਾ ਜੀ, ਬੱਚਿਆਂ 'ਚ ਤਾਂ ਕੋਈ ਫਰਕ ਨਹੀਂ ਹੁੰਦਾ ਜੀ। ਪਰ ਅਸੀਂ ਵੀ ਫਿਰ ਦੁੱਖ ਵੰਡਾਉਣ ਵਾਸਤੇ ਆਏ ਹਾਂ ਜੀ।
ਬੱਚੀ Dilroz ਵਾਸਤੇ ਤੁਸੀਂ ਢਾਈ ਸਾਲ ਉਡੀਕ ਕੀਤੀ ਸੀ ਇਨਸਾਫ ਲਈ ਤੇ ਆਖਰਕਾਰ ਉਸ ਕਾਤਲ ਨੂੰ ਜਿਹੜੀ ਹੈ ਸਜ਼ਾ ਮਿਲ ਜਾਂਦੀ ਹੈ। ਤਾਂ ਇਸ ਕੇਸ ਦੇ ਵਿੱਚ ਵੀ ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋ ਸਕੀ ਹੈ ਕਿ ਨਹੀਂ ਹੋਈ, ਕਿ ਸਾਨੂੰ ਵੀ ਉਡੀਕ ਕਰਨੀ ਪਈ, ਤੁਸੀਂ ਵੀ ਸਬਰ ਰੱਖਣਾ?
ਨਹੀਂ ਜੀ ਨਹੀਂ, ਤੁਹਾਡੇ ਮੀਡੀਆ ਵਾਲੇ ਭੈਣ ਭਰਾਵਾ ਸਾਰੇ ਸੰਗਤ ਦੀਆਂ ਅਰਦਾਸਾਂ ਸੀਗੀਆਂ ਜੀ। ਉਹ ਵੀ ਦਿਨ ਦੂਰ ਨਹੀਂ ਜਦੋਂ ਇਹਨੂੰ ਫਾਂਸੀ ਦੀ ਸਜ਼ਾ ਹੋਊਗੀ ਜੀ। ਇਹਨਾਂ ਦੀ ਵੀ ਉਸ ਉਹਨੂੰ ਵੀ ਫਾਂਸੀ ਦੀ ਸਜ਼ਾ ਜ਼ਰੂਰ ਹੋਊਗੀ ਜੀ। ਸਾਰੀ ਸੰਗਤ ਦਾ ਸਹਿਯੋਗ ਤੇ ਤੁਹਾਡੇ ਮੀਡੀਆ ਦਾ ਸਹਿਯੋਗ ਚਾਹੀਦਾ।
ਜੀ। ਪਰਿਵਾਰ ਲਈ ਹਮਦਰਦ ਵੀ ਬਣਦਾ ਔਰ ਮੋਢੇ ਨਾਲ ਮੋਢਾ ਜੋੜਦਾ ਹੈ। ਇਸ ਬੱਚੇ ਨਾਲ ਜਿਹੜੀ ਘਟਨਾ ਹੋਈ ਹੈ, ਸਾਰੀ ਦੁਨੀਆ ਨੇ ਕੋਸਿਆ, ਆਲੋਚਨਾ ਕੀਤੀ, ਇੱਥੋਂ ਤੱਕ ਕਿਹਾ ਕਿ ਉਸ ਨੂੰ ਸਖਤ ਸਜ਼ਾ ਮਿਲੇ। ਤੁਸੀਂ ਉਹ ਦੁੱਖ ਹੰਢਾਇਆ ਹੋਇਆ, ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਇਸੇ ਕਰਕੇ ਆਏ ਹੋ ਕਿ ਇਸ ਪਰਿਵਾਰ ਦੇ ਨਾਲ ਉਦੋਂ ਤੱਕ ਖੜਾਂਗੇ ਜਦੋਂ ਤੱਕ ਇਨਸਾਫ ਨਹੀਂ ਹੋ ਜਾਂਦਾ।
ਹਾਂ ਬਿਲਕੁਲ ਜੀ, ਨਾਲ ਖੜੇ ਆਂ ਜੀ। ਅਸੀਂ ਤਾਂ ਸੰਸਕਾਰ ਤੇ ਪਹੁੰਚਣਾ ਸੀ, ਉਦੋਂ ਕੋਈ ਮਜਬੂਰੀ ਹੋ ਗਈ, ਨਹੀਂ ਪਹੁੰਚ ਸਕੇ। ਅੱਜ ਭੋਗ ਤੇ ਆਏ ਹਾਂ ਜੀ ਅਸੀਂ।
ਜੀ।
ਜਿੰਨੀ ਦੇਰ ਇਨਸਾਫ ਨਹੀਂ ਮਿਲਦਾ, ਅਸੀਂ ਨਾਲ ਖੜੇ ਹਾਂ, ਬਰਾਬਰ ਖੜੇ ਹਾਂ। ਜਿੱਥੇ ਤੱਕ ਸਾਡੀ ਲੋੜ ਹੈ, ਅਸੀਂ ਨਾਲ ਬਰਾਬਰ ਖੜੇ ਹਾਂ ਇਹਨਾਂ ਨਾਲ ਜੀ।
ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਬਹੁਤ ਹੋਈਆਂ, ਇੱਥੋਂ ਤੱਕ ਕਿ ਤੁਸੀਂ ਤਾਂ ਖੁਦ ਸੰਤਾਪ ਹੰਢਾਇਆ ਹੈ। ਪੰਜਾਬ ਵਿੱਚ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ? ਤੁਸੀਂ ਸਮਝਦੇ ਕਿਉਂ? ਤੁਹਾਡੀ ਸਮਝ ਕੀ ਕਹਿੰਦੀ ਹੈ?
ਇਹ ਕੁਛ ਚਿਰ ਪਹਿਲਾਂ ਪੰਜਾਬ 'ਚ ਇਹ ਵਾਰਦਾਤਾਂ ਨਹੀਂ ਸੀ ਹੁੰਦੀਆਂ, ਯੂਪੀ ਬਿਹਾਰ 'ਚ ਸੁਣਦੇ ਹੁੰਦੇ ਸੀ ਲਈ ਛੋਟੇ ਬੱਚੇ ਦਾ ਕਤਲ ਕਰਤਾ।
ਜੀ।
Dilroz ਤੋਂ ਬਾਅਦ ਤਾਂ ਲਗਾਤਾਰ ਹੀ ਕੰਮ ਚੱਲ ਪਿਆ ਨਾ। ਕੋਈ ਤਾਇਆ ਉਹਦੇ ਭਤੀਜੇ ਨੂੰ ਨਹਿਰ 'ਚ ਸੁੱਟ ਦਿੰਦਾ, ਕੋਈ ਮਾਂ ਆਪਦੇ ਬੱਚੀ ਨੂੰ ਮਾਰ ਦਿੰਦੀ ਆ।
ਹਾਂਜੀ
ਹੁਣ ਪ੍ਰਵਾਸੀ ਭਈਏ ਨੇ ਪੰਜ ਸਾਲ ਦਾ ਆਪਣਾ ਬੱਚਾ ਆਪਣੇ ਤੋਂ ਖੋਹ ਲਿਆ। ਇਹਦਾ ਕੋਈ ਕਾਨੂੰਨ ਅਲੱਗ ਬਣਨਾ ਚਾਹੀਦਾ ਤਾਂ ਸੇਫ ਹੋ ਸਕਦਾ ਬੱਚੇ, ਨਹੀਂ ਤਾਂ ਕੋਈ ਬੱਚਾ ਸੇਫ ਨਹੀਂ ਜੀ।
ਜੀ, ਤੁਸੀਂ ਵੀ ਢਾਈ ਸਾਲ ਇਨਸਾਫ ਲਈ ਉਡੀਕ ਕੀਤੀ ਸੀ, ਆਖਰਕਾਰ ਉਸ ਪਾਪਾ ਨੂੰ, ਉਸ ਕਾਤਲ ਨੂੰ ਫਾਂਸੀ ਦੀ ਸਜ਼ਾ ਮਿਲਦੀ ਹੈ। ਤੁਹਾਨੂੰ ਇਸ ਕੇਸ 'ਚ ਵੀ ਲੱਗਦਾ ਕਿ ਉਸੇ ਤਰ੍ਹਾਂ ਇਨਸਾਫ ਮਿਲ ਸਕਦਾ ਹੈ?
ਮੈਂ ਨਾ ਮੇਰਾ ਵਕੀਲ ਦੀ ਪਰਉਪਕਾਰ ਸਿੰਘ ਘੁੰਮਣੀ ਲੁਧਿਆਣੇ ਦੇ ਮੰਨੇ ਗਏ ਵਕੀਲ ਆ ਜੀ।
ਜੀ, ਜੀ
ਇਹੋ ਜਿਹੇ ਇੱਥੇ ਵਕੀਲ ਹੋਰ ਹੋਣ ਜਿਹੜੇ ਫ੍ਰੀ ਕੇਸ ਲੜਨ, ਜਲਦੀ ਤੋਂ ਜਲਦੀ ਉਹਨੂੰ ਤਖਤੇ ਦੇ ਫਾਂਸੀ ਦੇ ਤਖਤੇ ਤੇ ਲਟਕਾ ਦੇਣ।
ਜੀ ਹੂੰ ਮਤਲਬ ਜਿਹਦੀ ਜਿਹਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਚਾਹੇ ਪੁਲਿਸ ਹੈ, ਵਕੀਲ ਹੈ, ਪੱਤਰਕਾਰ ਨੇ, ਸਾਰੇ ਆਪਣਾ ਸਹਿਯੋਗ ਦੇਣ ਤਾਂ ਇਹ ਵੀ ਅੰਜਾਮ ਤੱਕ ਪਹੁੰਚਾਇਆ ਜਾ ਸਕਦਾ।
ਨਹੀਂ ਪਹੁੰਚੂਗਾ ਜੀ, ਜੇ ਤੁਹਾਡਾ ਸਭ ਦਾ ਸਹਿਯੋਗ ਹੋਇਆ ਜ਼ਰੂਰ ਫਾਂਸੀ ਤੱਕ ਪਹੁੰਚੂਗਾ ਇਹ ਕੇਸ।
ਤਾਂ Dilroz ਦਾ ਇਹ ਪਰਿਵਾਰ ਸੀ ਜਿਨ੍ਹਾਂ ਨੇ ਖੁਦ ਉਹ ਬੜਾ ਦੁੱਖ ਹੰਢਾਇਆ। ਦੋ ਹਜ਼ਾਰ ਇੱਕੀ ਦਾ ਕੇਸ ਸੀ, ਤੁਸੀਂ ਸਾਰੇ ਜਾਣਦੇ ਹੋ ਕਿੰਨੇ ਲੋਕ ਖੜੇ ਸੀ ਉਸ ਵੇਲੇ ਵੀ। ਉਦੋਂ ਇੱਕ ਗੁਆਂਢਣ ਨੇ, ਨੀਲਮ ਨਾਮ ਦੀ ਗੁਆਂਢਣ ਨੇ ਉਸ ਬੱਚੀ ਨੂੰ ਚੁੱਕਿਆ ਸੀ, ਬਾਅਦ ਵਿੱਚ ਕਤਲ ਕਰ ਦਿੱਤਾ ਸੀ ਔਰ ਜਿਉਂਦੀ ਨੂੰ ਜਿਹੜਾ ਦਬਾ ਦਿੱਤਾ ਗਿਆ ਸੀ ਜ਼ਮੀਨ ਦੇ ਵਿੱਚ। ਫਿਰ ਢਾਈ ਸਾਲ ਬਾਅਦ ਅਦਾਲਤੀ ਪ੍ਰਕਿਰਿਆ ਪੂਰੀ ਹੁੰਦੀ ਹੈ ਤੇ ਉਸ ਕਾਤਲ ਨੂੰ, ਉਸ ਬੀਬੀ ਨੂੰ ਜਿਸ ਨੇ ਕਤਲ ਕੀਤਾ ਛੋਟੀ ਬੱਚੀ ਦਾ, ਉਸ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਤਾਂ ਇਸ ਕੇਸ ਦੇ ਵਿੱਚ ਵੀ ਦੇਖਦੇ ਹਾਂ ਲੋਕਾਂ ਦੇ ਵਿੱਚ ਗੁੱਸਾ ਬਹੁਤ ਹੈ। ਲੋਕਾਂ ਦੀ ਮੰਗ ਵੀ ਇਹ ਬਣ ਚੁੱਕੀ ਹੈ ਕਿ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਜਿਹੀ ਹਰਕਤ ਕਰਨ ਤੋਂ ਕੋਈ ਕਰਨੀ ਤਾਂ ਦੂਰ ਦੀ ਗੱਲ, ਸੋਚੇ ਵੀ ਨਾ। ਇਸ ਤਰ੍ਹਾਂ ਲੋਕਾਂ ਨੇ ਦੀਆਂ ਭਾਵਨਾਵਾਂ ਜਿਹੜੀਆਂ ਬਾਹਰ ਆ ਰਹੀਆਂ ਨੇ, ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਪਰ ਜਿਹੜੀ ਜ਼ਿੰਮੇਵਾਰੀ ਸਰਕਾਰਾਂ ਨੇ ਨਿਭਾਉਣੀ ਹੈ ਕਿ ਕਿਵੇਂ ਚੈੱਕ ਐਂਡ ਬੈਲੈਂਸ ਰੱਖਣਾ ਹੈ, ਜੇਕਰ ਕੋਈ ਪ੍ਰਵਾਸ ਕਰਕੇ ਪੰਜਾਬ ਵਿੱਚ ਆ ਵੀ ਰਿਹਾ ਤਾਂ ਉਸ ਦੇ ਉੱਤੇ ਕਿਸ ਤਰ੍ਹਾਂ ਕਾਨੂੰਨ ਦਾ ਡੰਡਾ ਚੱਲਣਾ ਚਾਹੀਦਾ, ਇਹ ਸਾਰੀਆਂ ਗੱਲਾਂ ਪੜਚੋਲ ਕਰਨ ਦੀ ਲੋੜ ਹੈ, ਕਿਉਂਕਿ ਕਾਫੀ ਵਾਰੀ ਘਟਨਾਵਾਂ ਵਾਪਰ ਜਾਂਦੀਆਂ ਨੇ, ਦੋ ਤਿੰਨ ਦਿਨ ਰੌਲਾ ਪੈਂਦਾ, ਫਿਰ ਉਸੇ ਤਰ੍ਹਾਂ ਸਿਲਸਿਲੇ ਦੇ ਵਿੱਚੋਂ ਕੋਈ ਨਾ ਕੋਈ ਕਤਲ ਜਾਂ ਵਾਰਦਾਤ ਹੋ ਜਾਂਦੀ ਹੈ। ਇਹ ਵਾਰਦਾਤਾਂ ਹੋਣ ਹੀ ਨਾ, ਇਸ ਦੇ ਲਈ ਠੋਸ ਕਦਮ ਜ਼ਰੂਰੀ ਚੁੱਕੇ ਜਾਣੇ ਚਾਹੀਦੇ ਨੇ। ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, ਜ਼ਿਲ੍ਹਾ Hoshiarpur.